ਚੋਣ ਵਾਅਦੇ ਪੂਰੇ ਨਾ ਕਰਨ ਤੇ ਕਾਂਗਰਸ ਨੂੰ ਵੱਟੋ-ਵੱਟ ਭਜਾਵਾਂਗੇ, ਇਹ ਕਹਿਣਾ ਹੈ ਭਾਜਪਾ ਆਗੂ Anil Joshi ਦਾ। Amritsar 'ਚ ਵਰਕਰਾਂ ਨਾਲ ਮੀਟਿੰਗ ਕਰਦਿਆਂ ਜੋਸ਼ੀ ਨੇ ਕਾਂਗਰਸ ਨੂੰ ਲੰਮੇ ਹੱਥੀਂ ਲਿਆ। ਜੋਸ਼ੀ ਨੇ ਕਿਹਾ ਕਿ ਹੋਰ ਵਿਕਾਸ ਕਰਵਾਉਣਾ ਤਾਂ ਦੂਰ, ਕਾਂਗਰਸ ਪਹਿਲੇ ਵਿਕਾਸ ਨੂੰ ਵੀ ਸੰਭਾਲ ਨਹੀਂ ਸਕੇਗੀ।
ਇਹ ਜਿਹੜੀ ਸਰਕਾਰ ਆਈ ਆ, ਜਿਹੜੀ Congress ਦੀ, ਇਹ ਡਿਵੈਲਪਮੈਂਟ ਦੇ ਮੁੱਦੇ ਤੇ ਨਹੀਂ ਆਈ। ਡਿਵੈਲਪਮੈਂਟ ਦੇ ਨਾ ਇਹਨਾਂ ਨੇ ਸੁਪਨਾ ਨਹੀਂ ਲਿਆ ਜਿੰਨੀ ਅਸੀਂ ਕਰਤੀ ਹੈ। ਇਹ ਸੋਚ ਵੀ ਨਹੀਂ ਸਕਦੇ, ਇਹਦੀ ਮੇਨਟੇਨੈਂਸ ਹੀ ਨਹੀਂ ਕਰ ਸਕਦੇ। ਮੈਨੂੰ ਲੱਗਦਾ ਵੀ ਇਹ ਮੇਨਟੇਨੈਂਸ ਵੀ ਕਰਨਗੇ ਕਿ ਨਹੀਂ ਕਰਨਗੇ। ਇਸ ਕਰਕੇ ਇਹ ਡਿਵੈਲਪਮੈਂਟ ਦੇ ਮੁੱਦੇ ਤੇ ਨਹੀਂ, ਡਿਵੈਲਪਮੈਂਟ ਵੱਲੋਂ ਅਸੀਂ ਭਰਪੂਰ ਭਰਪੂਰ ਕਰਤਾ ਲੋਕਾਂ ਨੂੰ। ਇਹ ਵਾਅਦੇ ਨਹੀਂ ਪੂਰੇ ਕਰਨਗੇ ਤੇ ਇਹਨਾਂ ਨੂੰ ਵੱਟੋ ਵੱਟ ਗਲੀਓ ਗਲੀ ਭਜਾਵਾਂਗੇ।
ਜੋਸ਼ੀ ਨੇ ਚੋਣਾਂ ਦੌਰਾਨ ਐਨ ਮੌਕੇ ਤੇ ਧੋਖਾ ਦੇਣ ਵਾਲੇ ਵਰਕਰਾਂ ਦਾ ਕੁਝ ਇਸ ਅੰਦਾਜ਼ 'ਚ ਧੰਨਵਾਦ ਕੀਤਾ।
ਗਰਦਿਸ਼ ਅਯਾਮ ਤੇਰਾ ਸ਼ੁਕਰੀਆ, ਹਰ ਤਰਫ ਸੇ ਦੁਨੀਆ ਦੇਖ ਲਈ। ਗਰਦਿਸ਼ ਆਂਦੇ ਆ ਜਦੋਂ ਬੰਦਾ ਡਾਊਨ ਜਾਂਦਾ ਨਾ, ਤੇ ਉਦੋਂ ਜਦੋਂ ਉਹ ਹੁੰਦਾ ਨਾ, ਉਹ ਵਾਤਾਵਰਨ ਹੁੰਦਾ, ਤੇ ਉਦੋਂ ਫਿਰ ਰੰਗ ਦਿਖਦੇ ਆ। ਹੂੰ ਇਸ ਕਰਕੇ ਕਿ ਸ਼ਾਇਰ ਨੇ ਕਿਹਾ ਵਾ ਵੀ ਇਹ ਵੀ ਚੀਜ਼ ਜਿਹੜੀ ਤੇਰਾ ਧੰਨਵਾਦ, ਤੂੰ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਵਿਖਾਤੀਆਂ, ਹਰ ਤਰੀਕੇ ਨਾਲ ਦੁਨੀਆ ਵੇਖ ਲਈ, ਹਰ ਤਰ੍ਹਾਂ ਦੇ ਚਿਹਰੇ ਵੇਖ ਲਏ।
ਵਿਧਾਨ ਸਭਾ ਚੋਣਾਂ 'ਚ ਹੋਈ ਹਾਰ ਦਾ ਮਲਾਲ ਨਾ ਕਰਦਿਆਂ ਜੋਸ਼ੀ ਨੇ ਕਿਹਾ ਕਿ ਉਹ ਹਲਕੇ ਪ੍ਰਤੀ ਆਪਣੇ ਹਰ ਫਰਜ਼ ਨੂੰ ਸਦਾ ਨਿਭਾਉਂਦੇ ਰਹਿਣਗੇ। Amritsar ਤੋਂ ਸੁਮਿਤ ਖੰਨਾ, Jagbani ਟੀਵੀ।